ਜੇਕਰ ਤੁਸੀਂ ਵੀ ਹਵਾਈ ਯਾਤਰਾ ਦਾ ਲੈਣਾ ਚਾਹੁੰਦੇ ਹੋ ਆਨੰਦ, ਤਾਂ ਖਰਚੋ ਕੁਝ ਕੁ ਰੁਪਏ, ਕਰੋ ਆਪਣਾ ਸੁਪਨਾ ਪੂਰਾ, ਕਿਉਂਕਿ ਇੱਕ ਦੇਸ਼ ਦੀ ਏਅਰਲਾਈਨ ਨੇ ਦਿੱਤਾ ਇਹ ਸੁਨਹਿਰੀ ਮੌਕਾ। ਜੀ ਹਾਂ, ਜੇਕਰ ਤੁਸੀਂ ਵੀਅਤਨਾਮ ਦੇਸ਼ ਘੁੰਮਣਾ ਚਾਹੁੰਦੇ ਹੋ, ਹਵਾਈ ਯਾਤਰਾ ਕਰਨਾ ਚਾਹੁੰਦੇ ਹੋ, ਉਸ ਦਾ ਆਨੰਦ ਲੈਣਾ ਚਾਹੁੰਦੇ ਹੋ, ਤਾਂ ਮਹਿਜ 11 ਰੁਪਏ ਦੇ ਵਿੱਚ ਤੁਹਾਡਾ ਇਹ ਸੁਪਨਾ ਪੂਰਾ ਹੋ ਸਕਦਾ ਹੈ, ਕਿਉਂਕਿ ਵੀਅਤਨਾਮ ਦੇਸ਼ ਦੀ ਏਅਰਲਾਈਨ ਨੇ ਇਹ ਪੇਸ਼ਕਸ਼ ਕੀਤੀ ਹੈ ਕਿ ਭਾਰਤ ਤੋਂ ਜੇਕਰ ਕੋਈ ਵੀ ਵਿਅਕਤੀ ਵੀਅਤਨਾਮ ਆਉਣਾ ਚਾਹੁੰਦਾ ਹੈ ਤਾਂ ਉਸ ਨੂੰ ਇਹ ਟਿਕਟ ਮਹਿਜ 11 ਰੁਪਏ ਦੇ ਵਿੱਚ ਮਿਲੇਗੀ। ਤੁਸੀਂ ਵੀਅਤਨਾਮ ਦੀ ਕੁਦਰਤੀ ਸੁੰਦਰਤਾ ਦਾ ਆਨੰਦ ਮਾਣ ਸਕਦੇ ਹੋ। ਦੱਸ ਦਈਏ ਕਿ ਵੀਅਤਨਾਮ ਦੇਸ਼ ਦੀ ਏਅਰਲਾਈਨ ਵੀਅਤ ਜੈਟ ਏਅਰ ਦੇ ਵੱਲੋਂ ਇਹ ਪੇਸ਼ਕਸ਼ ਕੀਤੀ ਗਈ ਹੈ। ਦੱਸ ਦਈਏ ਕਿ ਇਸ ਏਅਰਲਾਈਨ ਦੇ ਵੱਲੋਂ ਫੈਸਟੀਵਲ ਸੇਲ ਕੀਤੀ ਜਾ ਰਹੀ ਹੈ, ਜਿਹੜੀ ਕਿ ਹਰ ਸ਼ੁੱਕਰਵਾਰ ਨੂੰ ਉਪਲਬਧ ਰਹੇਗੀ। ਤੇ ਨਾਲ ਹੀ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਆਉਣ ਵਾਲੇ 31 ਦਸੰਬਰ 2025 ਤੱਕ ਇਹ ਆਫਰ ਰਹੇਗਾ। ਜੇਕਰ ਕੋਈ ਵੀਅਤਨਾਮ ਘੁੰਮਣਾ ਚਾਹੁੰਦਾ ਹੈ ਤਾਂ ਉਹ ਮੁੰਬਈ, ਦਿੱਲੀ, ਇਸ ਤੋਂ ਇਲਾਵਾ ਅਹਿਮਦਾਬਾਦ ਤੋਂ ਟਿਕਟ ਲੈ ਸਕਦਾ ਹੈ ਤੇ ਵੀਅਤਨਾਮ ਘੁੰਮ ਸਕਦਾ ਹੈ। ਦੱਸ ਦਈਏ ਕਿ ਇਹ ਜਿਹੜੀ ਹਵਾਈ ਉਡਾਨਾਂ ਨੇ ਵੀਅਤਨਾਮ ਦੇ ਵੱਖੋ ਵੱਖਰੇ ਸਥਾਨਾਂ ਤੱਕ ਜਾਣਗੀਆਂ ਤੇ ਤੁਸੀਂ ਇੱਥੇ ਜਾ ਕੇ ਇਹਨਾਂ ਸਥਾਨਾਂ ਦੀ ਖੂਬਸੂਰਤੀ ਦਾ ਆਨੰਦ ਮਾਣ ਸਕਦੇ ਹੋ। ਇਸ ਤੋਂ ਇਲਾਵਾ ਹੋਰ ਵਧੇਰੇ ਜਾਣਕਾਰੀ ਦੇ ਲਈ ਤੁਸੀਂ ਇਸ ਦੀ ਅਧਿਕਾਰਿਤ ਵੈਬਸਾਈਟ ਤੇ ਵੀ ਜਾ ਸਕਦੇ ਹੋ ਜਾਂ ਫਿਰ ਜਿਹੜੀ ਮੋਬਾਈਲ ਐਪ ਹੈ ਉਸ ਦੀ ਵਰਤੋਂ ਵੀ ਕਰ ਸਕਦੇ ਹੋ। ਦੱਸ ਦਈਏ ਕਿ ਇਹ ਵੈਬਸਾਈਟ ਹੈ www.vietjetair.com। ਇਸ ਤੇ ਤੁਸੀਂ ਬਾਕੀ ਸਾਰੀ ਜਾਣਕਾਰੀ ਵੀ ਹਾਸਿਲ ਕਰ ਸਕਦੇ ਹੋ। ਜੇਕਰ ਤੁਸੀਂ ਇਕੱਲੇ ਜਾਣਾ ਚਾਹੁੰਦੇ ਹੋ ਤਾਂ ਵੀ ਤੁਹਾਨੂੰ ਇਹ ਟਿਕਟ ਮਿਲੇਗੀ, ਜੇਕਰ ਪਰਿਵਾਰ ਦੇ ਨਾਲ ਜਾਣਾ ਚਾਹੁੰਦੇ ਹੋ ਤਾਂ ਵੀ ਤੁਹਾਨੂੰ ਇਹ ਟਿਕਟ ਮਿਲੇਗੀ। ਇਸ ਤੋਂ ਇਲਾਵਾ ਜੇਕਰ ਤੁਸੀਂ ਆਪਣੀ ਬੁੱਕ ਕੀਤੀ ਹੋਈ ਟਿਕਟ ਨੂੰ ਰੱਦ ਕਰਨਾ ਚਾਹੁੰਦੇ ਹੋ ਤਾਂ ਇਹ ਜਿਹੜੀ ਰਾਸ਼ੀ ਹੈ ਤੁਹਾਡੇ ਟਰੈਵਲ ਵਾਲਟ ਦੇ ਵਿੱਚ ਜਮ੍ਹਾਂ ਹੋ ਜਾਵੇਗੀ, ਪਰੰਤੂ ਇਸ ਦੇ ਲਈ ਹਲਕੀ ਜਿਹੀ ਹੋਰ ਫੀਸ ਦੇਣੀ ਪਵੇਗੀ। ਨਾਲ ਹੀ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਇਹ ਟਿਕਟ ਇੰਨੀ ਸਸਤੀ ਇਸ ਕਰਕੇ ਹੈ ਕਿਉਂਕਿ ਇਸ ਦੇ ਵਿੱਚ ਕੋਈ ਹੋਰ ਟੈਕਸ ਜਾਂ ਫਿਰ ਹੋਰ ਫੀਸਾਂ ਸ਼ਾਮਿਲ ਨਹੀਂ ਹਨ। ਇਸੇ ਕਰਕੇ ਹੀ ਇਹ ਜਿਹੜੀ ਟਿਕਟ ਹੈ ਇੰਨੀ ਸਸਤੀ ਹੈ। ਤੇ ਨਾਲ ਹੀ ਜੇਕਰ ਤੁਸੀਂ ਇਸ ਮੁਲਕ ਦੀਆਂ ਹੋਰ ਥਾਵਾਂ ਨੂੰ ਵੀ ਘੁੰਮਣਾ ਚਾਹੁੰਦੇ ਹੋ ਤਾਂ ਘੁੰਮ ਸਕਦੇ ਹੋ। ਇੱਥੇ ਜ਼ਿਕਰਯੋਗ ਹੈ ਕਿ ਵੀਅਤਨਾਮ ਆਪਣੀ ਕੁਦਰਤੀ ਸੁੰਦਰਤਾ ਦੇ ਲਈ ਮਸ਼ਹੂਰ ਹੈ। ਇਹ ਸਾਊਥ ਈਸਟਰਨ ਏਸ਼ੀਅਨ ਕੰਟਰੀ ਹੈ ਜਿਹੜੀ ਕਿ ਆਪਣੀ ਕੁਦਰਤੀ ਸੁੰਦਰਤਾ, ਜਿਹਦੇ ਵਿੱਚ ਬੀਚਸ ਨੇ, ਰਿਵਰਸ ਨੇ ਤੇ ਨਾਲ ਹੀ ਬੁੱਧਿਸਟ ਟੈਂਪਲ ਦੇ ਲਈ ਵੀ ਇਹ ਮਸ਼ਹੂਰ ਹੈ। ਵੱਖੋ ਵੱਖਰੇ ਖਾਣਿਆਂ ਦੇ ਲਈ ਇਹ ਮੁਲਕ ਜਾਣਿਆ ਜਾਂਦਾ ਹੈ। ਇੱਥੋਂ ਦੀਆਂ ਜਿਹੜੀਆਂ ਹੋਰ ਧਾਰਮਿਕ ਸੰਸਥਾਵਾਂ ਨੇ ਉਹ ਵੀ ਦੇਖਣ ਯੋਗ ਨੇ। ਬਹੁਤ ਸਾਰੇ ਜਿਹੜੇ ਸੈਲਾਨੀ ਨੇ, ਟੂਰਿਸਟ ਨੇ, ਇੱਥੇ ਆਉਂਦੇ ਰਹਿੰਦੇ ਨੇ ਤੇ ਨਾਲ ਹੀ ਇੱਥੋਂ ਦੀਆਂ ਧਾਰਮਿਕ ਸੰਸਥਾਵਾਂ ਦੇ ਦਰਸ਼ਨ ਦਿਦਾਰੇ ਵੀ ਕਰਦੇ ਨੇ। ਸੋ ਇਹ ਜਿਹੜਾ ਆਫਰ ਹੈ ਇਹ ਇਸ ਏਅਰਲਾਈਨ ਦੇ ਵੱਲੋਂ ਦਿੱਤਾ ਗਿਆ ਤੇ ਖਾਸ ਤੌਰ ਤੇ ਭਾਰਤ ਤੇ ਵੀਅਤਨਾਮ ਦੇ ਵਿੱਚ ਚੰਗੇ ਸਬੰਧਾਂ ਨੂੰ ਸਥਾਪਿਤ ਕਰਨ ਦੇ ਲਈ ਏਅਰਲਾਈਨ ਦੇ ਵੱਲੋਂ ਇਹ ਆਫਰ ਦਿੱਤਾ ਗਿਆ ਹੈ। ਤੇ ਆਉਣ ਵਾਲੇ 31 ਦਸੰਬਰ 2025 ਤੱਕ ਇਹ ਆਫਰ ਰਹੇਗਾ। ਸੋ ਜਿਨ੍ਹਾਂ ਵੀ ਲੋਕਾਂ ਦਾ ਸੁਪਨਾ ਅਜੇ ਅਧੂਰਾ ਹੈ ਕਿ ਉਹਨਾਂ ਨੇ ਹਵਾਈ ਯਾਤਰਾ ਕਰਨੀ ਹੈ, ਤਾਂ ਉਹਨਾਂ ਦਾ ਇਹ ਸੁਪਨਾ ਮਹਿਜ 11 ਰੁਪਏ ਦੇ ਵਿੱਚ ਪੂਰਾ ਹੋ ਸਕਦਾ ਹੈ, ਕਿਉਂਕਿ ਵੀਅਤਨਾਮ ਦੀ ਏਅਰਲਾਈਨ ਦੇ ਵੱਲੋਂ ਇਹ ਵੱਡਾ ਤੇ ਖਾਸ ਸੁਨਹਿਰੀ ਆਫਰ ਦਿੱਤਾ ਗਿਆ ਹੈ। ਸੋ ਇਸ ਆਫਰ ਦਾ ਆਨੰਦ ਲਵੋ, ਨਾਲੇ ਤੇ ਹਵਾਈ ਯਾਤਰਾ ਕਰੋ ਤੇ ਨਾਲੇ ਹੀ ਵੀਅਤਨਾਮ ਦੇਸ਼ ਦੀਆਂ ਵੱਖੋ ਵੱਖਰੀਆਂ ਥਾਵਾਂ ਦੀ ਸੈਰ ਵੀ ਕਰੋ।